बस हिंद में एक तीर्थ है यात्रा के लिए, जहाँ बाप ने बच्चों के सिर कटाए खुदा के लिए। ਆਉਣਾ ਸੀ ਮੈਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਪ- ਪਰਿਵਾਰ ਵਿਛੋੜਾ ਸਾਹਿਬ, ਭੱਠਾ ਸਾਹਿਬ ਤੇ kiratpur sahib, kiratpur sahib ਤੋਂ ਮੋਰਿੰਡੇ ਤੋਂ ਹੁੰਦਾ ਹੋਇਆ ਮੈਂ fatehgarh sahib ਪਹੁੰਚਿਆ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਸਥਾਨ ਤੇ ਖੜੇ ਆ। ਸੋ ਮੇਰੀ ਤੇ ਮਾਤਾ ਗੁਜਰੀ ਮੇਰੀ ਕੋਟ ਕੋਟ ਪ੍ਰਣਾਮ ਹੈ ਇਹਨਾਂ ਸ਼ਹੀਦਾਂ ਨੂੰ, ਜਿਨ੍ਹਾਂ ਕਰਕੇ ਸਾਡੇ ਸਿਰ ਤੇ ਅੱਜ ਦਸਤਾਰ ਹੈ ਤੇ ਅਸੀਂ ਅੱਜ ਮਾਣ ਨਾਲ ਸਿਰ ਉੱਚਾ ਕਰਕੇ ਜੀ ਰਹੇ ਹਾਂ। ਸੋ ਮੇਰੇ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ, ਜਿਨ੍ਹਾਂ ਨੇ ਵੀ ਇੱਥੇ ਗੁਰੂ ਘਰ ਨਤਮਸਤਕ ਹੋਣ ਆਉਣਾ ਹੈ, ਸਿਰਾਂ ਤੇ ਦਸਤਾਰ ਸਜਾ ਕੇ ਆਉਣ, ਨਾ ਕਿ ਆਪਾਂ ਕੋਈ ਹੁੱਲੜਬਾਜ਼ੀ ਕਰਦੇ ਹੋਏ ਗੁਰੂ ਘਰ ਨਤਮਸਤਕ ਹੋਈਏ। ਧੰਨ ਧੰਨ ਬਾਬਾ ਜ਼ੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ, ਇਹਨਾਂ ਨੇ ਸਿੱਖ ਕੌਮ ਲਈ, ਸਿੱਖ ਜਗਤ ਲਈ ਸ਼ਹੀਦੀਆਂ ਦਿੱਤੀਆਂ। ਅਸੀਂ ਇਹਨਾਂ ਨੂੰ ਆਪਣਾ ਹੀਰੋ ਮੰਨੀਏ, ਨਾ ਕਿ ਅਸੀਂ ਹੋਰਾਂ ਨੂੰ ਹੀਰੋ ਮੰਨੀਏ। ਤੇ ਸਾਡੇ
ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਜਸਪਾਲ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਸਪਾਲ ਸਿੰਘ ਜੀ, ਕਿੱਥੋਂ ਆਏ ਹੋ, ਕਿੱਥੇ ਤੱਕ ਜਾਣਾ ਜੀ ਸਾਰਾ ਦਿਨ?
ਜਾਣਾ ਤਾਂ ਚਲੋ ਆਉਣਾ ਤਾਂ ਗੁਰੂ ਘਰ ਹੀ ਸੀਗਾ। ਮੇਰਾ ਪਿੰਡ ਬਜੀਦਪੁਰ ਬਲਾਕ ਮਾਜਰੀ ਦੇ ਕੋਲ ਹੈ। ਮੈਂ ਅਨੰਦਪੁਰ ਸਾਹਿਬ ਤੋਂ ਯਾਤਰਾ ਸ਼ੁਰੂ ਕੀਤੀ। ਅਨੰਦਪੁਰ ਸਾਹਿਬ ਤੋਂ ਯਾਤਰਾ ਸ਼ੁਰੂ ਕਰਕੇ ਮੈਂ fatehgarh sahib ਆਉਣਾ ਸੀ। ਮੈਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਪ- ਪਰਿਵਾਰ ਵਿਛੋੜਾ ਸਾਹਿਬ, ਭੱਠਾ ਸਾਹਿਬ ਤੇ kiratpur sahib, kiratpur sahib ਤੋਂ ਮੋਰਿੰਡੇ ਤੋਂ ਹੁੰਦਾ ਹੋਇਆ ਮੈਂ fatehgarh sahib ਪਹੁੰਚਿਆ। ਮੇਰੀ ਯਾਤਰਾ ਸ਼ਹੀਦਾਂ ਨੂੰ ਸਮਰਪਿਤ ਹੈ। बस हिंद में एक तीर्थ है यात्रा के लिए, जहाँ बाप ने बच्चों के सिर कटाए खुदा के लिए। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਸਥਾਨ ਤੇ ਖੜੇ ਆ। ਸੋ ਮੇਰੀ ਤੇ ਮਾਤਾ ਗੁਜਰੀ ਮੇਰੀ ਕੋਟ ਕੋਟ ਪ੍ਰਣਾਮ ਹੈ ਇਹਨਾਂ ਸ਼ਹੀਦਾਂ ਨੂੰ, ਜਿਨ੍ਹਾਂ ਕਰਕੇ ਸਾਡੇ ਸਿਰ ਤੇ ਅੱਜ ਦਸਤਾਰ ਹੈ ਤੇ ਅਸੀਂ ਅੱਜ ਮਾਣ ਨਾਲ ਸਿਰ ਉੱਚਾ ਕਰਕੇ ਜੀ ਰਹੇ ਹਾਂ। ਸੋ ਮੇਰੇ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ, ਜਿਨ੍ਹਾਂ ਨੇ ਵੀ ਇੱਥੇ ਗੁਰੂ ਘਰ ਨਤਮਸਤਕ ਹੋਣ ਆਉਣਾ ਹੈ, ਸਿਰਾਂ ਤੇ ਦਸਤਾਰ ਸਜਾ ਕੇ ਆਉਣ, ਨਾ ਕਿ ਆਪਾਂ ਕੋਈ ਹੁੱਲੜਬਾਜ਼ੀ ਕਰਦੇ ਹੋਏ ਗੁਰੂ ਘਰ ਨਤਮਸਤਕ ਹੋਈਏ। ਦੂਜੀ ਗੱਲ ਵੀ ਗੁਰੂ ਤੋਂ ਵੱਡਾ ਕੋਈ ਹੈ ਨਹੀਂ, ਨਾ ਗੁ- ਗੁ- ਆਪਾਂ ਕਿਸੇ ਕੋਈ ਹੋਰ ਤੋਂ ਮੰਗ ਸਕਦੇ ਹਾਂ। ਸੋ ਆਪਾਂ ਗੁਰੂ ਦੇ ਬਣ ਕੇ ਆਈਏ ਤੇ ਗੁਰੂ ਤੋਂ ਆਸ਼ੀਰਵਾਦ ਲਈਏ।
ਤੇ ਜਿਹੜੀ ਅਹ, ਪ੍ਰਚਾਰ ਵਰਲਡ ਲੈਵਲ ਤੇ ਹੋ ਰਿਹਾ ਸਿੱਖੀ ਦਾ, ਫਿਰ ਪਸ਼ੂ ਪੁਣੇ ਵੱਲ ਤੇ ਨਸ਼ੇ ਵੱਲ ਰੁਝਾਨ ਜਾ ਰਿਹਾ ਹੈ, ਕੀ ਵੱਡਾ ਕਾਰਨ ਮੰਨਦੇ ਹੋ ਕਿ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਸ਼ਹੀਦਾਂ ਦੀ ਧਰਤੀ ਤੇ?
ਬਾਈ ਦੇਖੋ, ਧੰਨ ਧੰਨ ਬਾਬਾ ਜ਼ੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ, ਇਹਨਾਂ ਨੇ ਸਿੱਖ ਕੌਮ ਲਈ, ਸਿੱਖ ਜਗਤ ਲਈ ਸ਼ਹੀਦੀਆਂ ਦਿੱਤੀਆਂ। ਅਸੀਂ ਇਹਨਾਂ ਨੂੰ ਆਪਣਾ ਹੀਰੋ ਮੰਨੀਏ, ਨਾ ਕਿ ਅਸੀਂ ਹੋਰਾਂ ਨੂੰ ਹੀਰੋ ਮੰਨੀਏ। ਇਹ ਸਾਡੇ ਹੀਰੋ ਨੇ ਜਿਨ੍ਹਾਂ ਨੇ ਸਾਨੂੰ ਜੱਗ ਤੇ ਜਿਊਣ ਦਾ ਇੱਕ ਤਰੀਕਾ ਦਿੱਤਾ, ਰਾਹ ਦਿੱਤਾ। ਸੋ ਆਪਾਂ ਨਸ਼ਿਆਂ ਨੂੰ ਤਿਆਗੀਏ। ਤੇ ਇੱਕ ਸਾਡੇ ਵੀਰ ਸਰਬਜੀਤ ਸਿੰਘ ਝਿੰਜਰ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ। ਪਿਛਲੇ ਦੋ ਤਿੰਨ ਮਹੀਨਿਆਂ ਤੋਂ ਦਸਤਾਰਬੰਦੀ ਕਰ ਰਹੇ ਨੇ। ਮੇਰਾ ਖਿਆਲ ਚਮਕੌਰ ਸਾਹਿਬ ਵੀ ਉਹਨਾਂ ਨੇ ਦਸਤਾਰਬੰਦੀ ਦਾ ਪ੍ਰੋਗਰਾਮ ਰੱਖਿਆ ਸੀ ਦੋ ਦਿਨ ਤੱਕ, fatehgarh sahib ਵੀ ਹੈ। ਸੋ ਆਪਾਂ ਦਸਤਾਰਾਂ ਸਜਾ ਕੇ ਗੁਰੂ ਘਰ ਆਈਏ, ਸਭਾ ਨੂੰ ਤੇ ਸੱਚੇ ਦਿਲੋਂ ਮਹਾਰਾਜ ਨੂੰ ਨਤਮਸਤਕ ਹੋਈਏ।
ਸਿੰਘ ਅੱਜ ਅ, ਵੀਰ ਜਸਪਾਲ ਸਿੰਘ ਜਿਹੜੇ ਨੇ ਅਨੰਦਪੁਰ ਸਾਹਿਬ ਤੋਂ ਪੈਦਲ ਯਾਤਰਾ ਕਰਕੇ ਆਏ ਨੇ, ਤੇ ਕੀ ਕਹਿਣਾ ਚਾਹੋਗੇ?
ਦੇਖੋ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਦਸ਼ਮੇਸ਼ ਪਿਤਾ ਸਰਬੰਸਦਾਨੀ ਗੁਰੂ ਗੋ- ਗੋਬਿੰਦ ਸਿੰਘ ਜੀ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚਾਰੋਂ ਸਾਹਿਬਜ਼ਾਦੇ, ਮਾਤਾ ਜੀ ਅਤੇ ਬਾਕੀ ਸਿੰਘਾਂ ਦੀ ਸ਼ਹਾਦਤ ਨੂੰ ਸਮਰਪਿਤ ਸਾਡੇ ਵੀਰ ਲੱਕੀ ਜਸਪਾਲ ਸਿੰਘ ਜੀ, ਲੱਕੀ ਮਾਵੀ ਜੀ, ਜੋ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਪੈਦਲ ਯਾਤਰਾ ਕਰਕੇ ਪਹਿਲਾਂ ਵਿੱਚ ਨੂੰ ਹੁੰਦੇ ਹੋਏ ਚਮਕੌਰ ਸਾਹਿਬ, ਭੱਠਾ ਸਾਹਿਬ ਤੇ ਅੱਜ ਸ੍ਰੀ fatehgarh sahib ਵਿਖੇ ਪਹੁੰਚੇ ਨੇ। ਸੋ ਇਹ ਸ਼ਰਧਾ ਗੁਰੂ ਪ੍ਰਤੀ ਸਤਿਕਾਰ ਹੈ ਤੇ ਸਿਜਦਾ। ਸੋ ਅਹ, ਇਹਨਾਂ ਦੀ ਜਿਹੜੀ ਸ਼ਰਧਾ ਤੇ ਜਿਹੜਾ ਸਿਜਦਾ, ਹਿੰਮਤ ਨੂੰ ਅਸੀਂ ਕਹਿੰਦੇ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਹਿੰਮਤ ਤੇ ਬਲ ਬਖਸ਼ਿਆ ਕਿ ਇਹਨਾਂ ਨੇ ਸ਼ਹਾਦਤ ਨੂੰ ਸਿ- ਸਿਜ ਕੇ ਇਹ ਪੈਦਲ ਯਾਤਰਾ ਕੀਤੀ ਹੈ। ਗੁਰੂ ਸਾਹਿਬ ਇਸੇ ਤਰ੍ਹਾਂ ਇਹਨਾਂ ਤੇ ਕਿਰਪਾ ਰੱਖਣ, ਤੰਦਰੁਸਤੀ ਬਖਸ਼ਣ, ਇਸੇ ਤਰ੍ਹਾਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ ਤੇ ਯਾਤਰਾਵਾਂ ਕਰਕੇ ਗੁਰੂ ਸਾਹਿਬ ਦੇ ਲੜ ਲੱਗੇ ਰਹਿਣ।